ਦਿਨ ਚੱਲ ਰਹੇ ਆ, ਕਿੰਨੇ ਐਕਸੀਡੈਂਟ ਹੋ ਰਹੇ ਆ, ਕਿੰਨੇ ਲੋਕਾਂ ਦੀ ਜਾਨ ਜਾ ਰਹੀ ਆ। ਸੋ ਇਹ ਬੜੀ ਸਮੇਂ ਦੀ ਲੋੜ ਸੀਗੀ ਔਰ ਅੱਜ ਛੱਬੀ ਜਨਵਰੀ ਵਾਲੇ ਦਿਨ ਜਿਹੜਾ ਵਾ ਉਹ ਮਾਨ ਸਾਹਿਬ ਨੇ ਇਹਦਾ ਜਿਹੜਾ ਵਾ ਇਹਦੀ ਸ਼ੁਰੂਆਤ ਜਿਹੜੀ ਆ ਇਹ ਕੱਲ੍ਹ ਜਲੰਧਰੋਂ ਜਿਹੜੀ ਆ ਉਹ ਹੋਣੀ ਆ। ਇਹਦੇ ਨਾਲ ਕਾਫੀ ਜਿਹੜਾ ਵਾ ਲੋਕਾਂ ਨੂੰ, ਜਿਹੜੇ ਖਾਸ ਕਰਕੇ ਰਾਹਗੀਰ ਨੇ, ਉਹਨਾਂ ਨੂੰ ਰਾਹਤ ਮਿਲੂਗੀ। ਫਸਟ ਏਡ ਦੀ ਸਮੱਸਿਆ ਜਾਂ ਕੋਈ ਵੀ ਤੁਹਾਨੂੰ ਸੜਕ ਦੇ ਵਿੱਚ ਕੋਈ ਸਫ਼ਰ ਕਰਦਿਆਂ ਕੋਈ ਦਿੱਕਤ ਆਉਂਦੀ ਆ, ਇਹ ਜਿਹੜੀ ਸੜਕ ਸੁਰੱਖਿਆ ਫੋਰਸ ਆ ਇਹ ਤੁਹਾਡੀ ਮਦਦ ਤੇ ਚੌਵੀ ਘੰਟੇ ਤਤਪਰ ਰਹੂ।
ਸਰ, ਇੱਕ ਫਰਿਸ਼ਤੇ ਸਕੀਮ ਸ਼ੁਰੂ ਕੀਤੀ ਆ, ਇਹਦੇ ਸਬੰਧ 'ਚ ਮੀਡੀਆ ਰਾਹੀਂ ਦੱਸ ਦਿਓ ਕਿ ਜਿਹੜਾ ਕਿਤੇ ਐਕਸੀਡੈਂਟ ਹੋ ਜਾਂਦਾ ਵਾ, ਕੋਈ ਇਹਦੀ ਮਦਦ ਕਰਦਾ ਵਾ, ਇਸ ਗੱਲੋਂ ਅਗਲੇ ਡਰਦੇ ਸੀ, ਪਰ ਫਰਿਸ਼ਤੇ ਸਕੀਮ 'ਚ ਕਹਿੰਦੇ ਉਹਨਾਂ ਨੂੰ ਇਨਾਮ ਦਿੱਤਾ ਜਾਊ, ਇਹਦੇ ਸਬੰਧ 'ਚ।
ਹਾਂ, ਇਹ ਬੜੀ ਅੱਛੀ ਸਕੀਮ ਆ, ਕਿਉਂਕਿ ਅਸੀਂ ਕਈ ਵਾਰ ਦੇਖਦੇ ਹਾਂ ਕਿ ਸੜਕਾਂ ਤੇ ਦੁਰਘਟਨਾ ਹੋ ਜਾਂਦੀ ਆ, ਡਰਦਿਆਂ ਕੋਈ ਜਿਹੜਾ ਆਪਣਾ ਐਕਸੀਡੈਂਟ ਜਿਹਦਾ ਹੋਇਆ ਹੁੰਦਾ, ਸੱਟਾਂ ਲੱਗੀਆਂ ਹੁੰਦੀਆਂ, ਕੋਈ ਡਰਦਿਆਂ ਉਹਨੂੰ ਚੁੱਕਦਾ ਨਹੀਂਗਾ। ਪਰ ਹੁਣ ਸਰਕਾਰ ਵੱਲੋਂ ਸਕੀਮ ਸ਼ੁਰੂ ਕੀਤੀ ਗਈ ਆ, ਫਰਿਸ਼ਤੇ ਸਕੀਮ, ਜਿਹਦੇ ਤਹਿਤ ਜਿਹੜਾ ਵੀ ਜਿਹੜਾ ਵਾ ਦੁਰਘਟਨਾਗ੍ਰਸਤ ਆਦਮੀ ਆ ਜਾਂ ਉਹਨਾਂ ਨੂੰ ਲੈ ਕੇ ਹਸਪਤਾਲ ਜਾਊਗਾ, ਉਹਨੂੰ ਸਰਕਾਰ ਵੱਲੋਂ ਜਿਹੜੀ ਆ ਮਾਨਤਾ ਦਿੱਤੀ ਜਾਊਗੀ, ਉਹਦੀ ਉਹਨੂੰ ਦੋ ਹਜ਼ਾਰ ਰੁਪਇਆ ਜਿਹੜਾ ਵਾ ਐਜ਼ ਰਿਸਪੈਕਟ ਦਿੱਤਾ ਜਾਊਗਾ ਕਿ ਤੁਸੀਂ ਇੱਕ ਚੰਗਾ ਕਾਰਜ ਜਿਹੜਾ ਉਹ ਕੀਤਾ।
ਸਰ, ਨਗਰ ਕੌਂਸਲ ਵੱਲੋਂ ਬੜਾ ਉਪਰਾਲਾ ਕੀਤਾ ਜਾ ਰਿਹਾ ਕਿ ਨਜਾਇਜ਼ ਕਬਜ਼ੇ ਹਟਾਏ ਜਾਣ, ਫਿਰ ਵੀ ਦੇਖਣ ਨੂੰ ਆਇਆ ਕਿ ਇੱਕ ਧਾਰੀਵਾਲ ਸ਼ਹਿਰ ਇੱਦਾਂ ਵਾ ਕਿ ਜਿੱਥੇ ਨਜਾਇਜ਼ ਕਬਜ਼ੇ ਹੱਦ ਤੋਂ ਜ਼ਿਆਦਾ ਵਾ ਤੇ ਪੋਲੀਟੀਕਲ ਲੋਕਾਂ ਦਾ ਵਿੱਚ ਹੱਥ ਆ ਜੀ।
ਇਹ ਹੌਲੀ ਹੌਲੀ ਵੇਖੋ, ਇਹ ਸਮੱਸਿਆ ਅੱਜ ਦੀ ਨਹੀਂ ਗੀ, ਬੜੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ ਔਰ ਇਹਦੇ ਯਤਨ ਜਿਹੜੇ ਆ ਪ੍ਰਧਾਨ ਸਾਹਿਬ ਨੇ ਸ਼ੁਰੂ ਕਰ ਦਿੱਤੇ ਆ। ਕੁਝ ਕੁ ਥਾਵਾਂ ਤੋਂ ਜਿਹੜੇ ਨਜਾਇਜ਼ ਕਬਜ਼ੇ ਹਟਾਏ ਗਏ ਆ, ਬਾਕੀ ਹੌਲੀ ਹੌਲੀ ਕਰਕੇ, ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿ ਕੋਈ ਕਿਸੇ ਨਾਲ ਧੱਕਾ ਕੀਤਾ ਜਾਵੇ, ਭਾਵੇਂ ਟਾਈਮ ਤੁਹਾਨੂੰ ਥੋੜ੍ਹਾ ਲੱਗ ਜਾਏ, ਪਰ ਹਰ ਇੱਕ ਨੂੰ ਅਸੀਂ ਐਮੀਕੇਬਲੀ ਜਿਹੜਾ ਵਾ ਇਹਦਾ ਹੱਲ ਜਿਹੜਾ ਆਉਣ ਵਾਲੇ ਸਮੇਂ 'ਚ ਕਰਾਂਗੇ।
ਸ਼ਹੀਦ ਭਗਤ ਸਿੰਘ ਚੌਂਕ 'ਚ ਸਰ ਝੰਡਾ ਫਹਿਰਾਉਣ ਆਏ ਵਾਇਸ ਆਫ ਧਾਰੀਵਾਲ ਦੀ ਟੀਮ, ਪਰ ਉੱਥੇ ਰੇਹੜੀਆਂ ਲੱਗੀਆਂ, ਉਹਨਾਂ ਖੁਦ ਰੇਹੜੀਆਂ ਪਰੇ ਕਰਕੇ ਤੇ ਝੰਡਾ ਫਹਿਰਾਇਆ ਵਾ।
ਨਹੀਂ, ਇਹਦਾ ਵੀ ਮੈਂ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਆ, ਆਉਣ ਵਾਲੇ ਸਮੇਂ 'ਚ ਇਹ ਸਾਰੀ ਸਮੱਸਿਆ ਜਿਹੜੀ ਹੈ ਇਹਦੀ ਹੱਲ ਕੀਤੀ।
ਕਦੋਂ ਤੱਕ ਹੋਏਗੀ? ਲੋਕੀ ਬੜੇ ਪਰੇਸ਼ਾਨ।